ਤਸਵੀਰਾਂ Chandigarh ਦੇ ਸੈਕਟਰ ਤਰਤਾਲੀ ਦੀਆਂ ਨੇ, ਜਿੱਥੇ ਮੰਗਲਵਾਰ ਸ਼ਾਮ ਪਾਰਕਿੰਗ ਨੂੰ ਲੈ ਕੇ ਜੰਮ ਕੇ ਹੰਗਾਮਾ ਹੋਇਆ। ਹੰਗਾਮਾ ਦੋ ਲੜਕੀਆਂ ਅਤੇ ਇੱਕ ਪਰਿਵਾਰ ਵਿਚਕਾਰ। ਦੋਹਾਂ ਧਿਰਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਲੜਕੀਆਂ ਦਾ ਕਹਿਣਾ ਹੈ ਕਿ ਉਹ ਸੈਕਟਰ ਤਰਤਾਲੀ ਸਥਿਤ ਜਿਮ ਗਈਆਂ ਸੀ ਅਤੇ ਪਾਰਕਿੰਗ 'ਚ ਕਾਰ ਪਾਰਕ ਕੀਤੀ। ਜਦੋਂ ਵਾਪਸ ਆਈਆਂ ਤਾਂ ਉਹਨਾਂ ਦੀ ਕਾਰ ਪਿੱਛੇ ਇੱਕ ਹੋਰ ਕਾਰ ਲੱਗੀ ਹੋਈ ਸੀ, ਜਿਸ ਕਾਰਨ ਉਹ ਤਿੰਨ ਘੰਟੇ ਤੱਕ ਆਪਣੀ ਗੱਡੀ ਬਾਹਰ ਨਾ ਕੱਢ ਸਕੀਆਂ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਟ੍ਰੈਫਿਕ ਪੁਲਿਸ ਨੂੰ ਵੀ ਫੋਨ ਕਰਨ ਦੀ ਗੱਲ ਆਖੀ ਗਈ ਹੈ। ਇਸੇ ਦੌਰਾਨ ਦੂਜੀ ਧਿਰ ਯਾਨੀ ਕਿ ਉਹ ਪਰਿਵਾਰ ਪਹੁੰਚਿਆ ਜਿਨ੍ਹਾਂ ਨੇ ਗੱਡੀ ਪਾਰਕ ਕੀਤੀ ਸੀ। ਲੜਕੀਆਂ ਨੇ ਪੁਲਿਸ ਦੇ ਆਉਣ ਤੱਕ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਦੋਹਾਂ ਧਿਰਾਂ ਵਿਚਕਾਰ ਤਲਖੀ ਵੱਧ ਗਈ। ਪਰਿਵਾਰ ਦਾ ਇਲਜ਼ਾਮ ਹੈ ਕਿ ਲੜਕੀਆਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ, ਜਦਕਿ ਲੜਕੀਆਂ ਨੇ ਉਹਨਾਂ ਤੇ ਮਾਰਕੁੱਟ ਦੇ ਇਲਜ਼ਾਮ ਲਗਾਏ ਨੇ।